ਹਾਂਜੀ ਮਿੱਤਰੋ, penduzimidaar ਦੀ ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਅਰਜਨ ਰੌਲੀ ਵਾਲੇ ਦੀ ਸ਼ੋ ਕੁਆਲਿਟੀ ਨੁਕਰੀ ਬਛੇਰੀ ਦਿਖਾਉਣ ਲੱਗੇ ਆ, ਜਿਹੜੀ ਬਾਈ ਹੋਣਾ ਨੇ ਸੇਲ ਕਰਨੀ ਆ। ਕੱਲੀ ਬਛੇਰੀ ਵੇਚਣੀ ਆ, ਘੋੜੀ ਰੱਖੀ ਹੋਈ ਆ ਇਹਨਾਂ ਦੀ। ਸੋ ਇੱਕੋ ਘੋੜੀ ਰੱਖਦੇ ਆ, ਜਦੋਂ ਘੋੜੀ ਸੂ ਪੈਂਦੀ ਆ ਬੱਚਾ ਤਿਆਰ ਕਰਕੇ ਸੇਲ ਕਰ ਦਿੰਦੇ ਆ। ਕੋਈ ਵਪਾਰ ਦਾ ਕੰਮ ਨਹੀਂ ਬੰਦਿਆਂ ਦਾ। ਤੇ ਬਛੇਰੀ ਤੁਸੀਂ ਦੇਖ ਸਕਦੇ ਹੋ, ਬਣਤਰਾਂ ਦੀ ਇੱਕ ਤਾਂ ਬਾਹਲੀ ਜ਼ਿਆਦਾ ਚੰਗੀ ਆ, ਬਾਕੀ ਕੱਦ ਕਾਠ ਸੋਹਣਾ ਕਰੂ, ਬਰੀਕੀਆਂ ਵੀ ਬੜੀਆਂ ਨੇ ਬਛੇਰੀ ਦੇ ਵਿੱਚ, ਗੁਲਾਬੀਪਣ ਵੀ ਚੰਗਾ ਗਾ, ਗਰਦਨ ਗੁਰਦਨ ਲੰਬੀ ਆ, ਪੈਰਾਂ ਪੂਰਾਂ ਦੀ ਮਜ਼ਬੂਤ ਆ, ਪਿੱਠ ਪੁੜੇ ਦੀ ਬਾਡੀ ਦੀ ਚੰਗੀ ਆ। ਸੋ ਸੱਤ ਮਹੀਨੇ ਉਮਰ ਆ ਬਛੇਰੀ ਦੀ ਤੇ ਕੱਦ ਛਪੰਜਾ ਇੰਚ ਕਰ ਗਈ, ਪ੍ਰੋਪਰ ਮਿਣਤੀ ਵਾਲੀ ਛਪੰਜਾ ਇੰਚ ਇਹਦੀ ਹਾਈਟ ਹੋ ਗਈ ਹੁਣ। ਜਿਹੜੇ ਹਿਸਾਬ ਨਾਲ ਹੁਣ ਛਪੰਜਾ ਇੰਚ ਕੱਦ ਕਰ ਗਈ, ਲੱਗਦਾ ਵੀ ਬਾਹਠ ਤਰੇਹਠ ਇੰਚ ਹਾਈਟ ਦੀ ਘੋੜੀ ਹੱਸ ਕੇ ਬਣ ਜਾਣਾ ਇਹਨੇ ਬੜੇ ਆਰਾਮ ਨਾਲ। ਬਾਕੀ ਆ ਤੁਸੀਂ ਦੇਖ ਸਕਦੇ ਹੋ ਸ਼ੋਅ ਬੜਾ ਕਰਦੀ ਆ, ਕੰਨ ਕੁੰਨ ਇਹਦਾ ਕੁੰਡੀ ਵਾਲਾ ਗਾ, ਮੂੰਹ ਮਾ ਬੜਾ ਪਤਲਾ, ਗਰਦਨ ਲੰਬੀ ਆ, ਵਾਲ ਭੌਰੀਆਂ ਦੀ ਬਿਲਕੁਲ ਸਾਫ਼ ਆ। ਆ ਪੈਰਾਂ ਕੰਨੀ ਤੁਸੀਂ ਇਹਦੇ ਗਿੱਟੇ ਗੋਡਿਆਂ ਕੰਨੀ ਨਿਗਾਹ ਮਾਰੋ, ਮਜ਼ਬੂਤ ਬੜੀ ਆ, ਹਿੱਕ ਹੁੱਕ ਬੜੀ ਚੌੜੀ ਆ, ਸ਼ੋਅ ਕੁਆਲਿਟੀ ਬਛੇਰੀ ਆ। ਬਾਕੀ ਸਾਊ ਸੀਲ ਬਛੇਰੀ ਆ, ਕੋਈ ਐ ਨਹੀਂ ਵੀ ਇੱਲਤਬਾਜੀ ਜਾਂ ਚੌੜ ਕਰੂਗੀ, ਮੋਹ ਬੜਾ ਕਰਦੀ ਆ। ਸੋ ਇਹ ਬਛੇਰੀ ਮਿੱਤਰੋ ਫਾਜ਼ਿਲਕੇ ਏਰੀਏ ਦੇ ਵਿੱਚ ਆ ਗਈ ਬਾਈ ਬਲਵੰਤ ਦੇ ਕੋਲੇ, ਪਿੰਡ ਘਾਂਗਾ ਕਲਾਂ, ਜਾਂ ਤਾਂ ਘਾਂਗਾ ਕਲਾਂ ਕਹਿ ਲਓ, ਚਾਹੇ ਚਾਹੇ ਵੱਡਾ ਘਾਂਗਾ ਕਹਿ ਲਓ, ਉੱਥੇ ਆ ਇਹ ਬਛੇਰੀ ਆ। ਤੁਸੀਂ ਇਹਦੀ ਮਾਂ ਦੇਖ ਸਕਦੇ ਹੋ, ਇਹ ਅਬੋਹਰ ਬਲੱਡ ਲਾਈਨ ਦੀ ਘੋੜੀ ਆ, ਇਹਦੀ ਹਾਈਟ ਹੈਗੀ ਆ ਸੱਠ ਇੰਚ। ਸੋ ਬਛੇਰੀ ਕੱਦ ਕਾਠ ਸੋਹਣਾ ਕਰੂਗੀ, ਬਣਤਰਾਂ ਦੀ ਚੰਗੀ ਆ, ਲੈਂਥ ਬੜੀ ਆ। ਤੇ ਸਕਰੀਨ ਦੇ ਉੱਤੇ ਆਪਾਂ ਬਾਈ ਬਲਵੰਤ ਦੇ ਦੋ ਕੰਟੈਕਟ ਨੰਬਰ ਦੇਤੇ, ਦੋਨਾਂ ਚੋਂ ਜਿਹੜੇ ਤੇ ਤੁਸੀਂ ਮਰਜ਼ੀ ਫੋਨ ਲਾ ਲਿਓ ਤੇ ਗੱਲਬਾਤ ਤੁਹਾਡੀ ਬਾਈ ਬਲਵੰਤ ਦੇ ਨਾਲ ਹੀ ਹੋਣੀ ਆ। ਦੋਨੇ ਨੰਬਰ ਉਸੇ ਦੇ ਆ, ਨੰਬਰ ਕਰ ਲਓ ਨੋਟ, ਬਾਹਠ ਅੱਠ ਸੌ ਚੌਂਤੀ ਛਿਆਲੀ ਇੱਕ ਛਿਆਸੀ, ਬਾਹਠ ਅੱਠ ਸੌ ਚੌਂਤੀ ਛਿਆਲੀ ਇੱਕ ਛਿਆਸੀ ਤੇ ਦੂਜਾ ਨੰਬਰ ਹੈਗਾ ਚੁਰਾਨਵੇਂ ਇੱਕ ਚੁਹੱਤਰ ਚੌਵੀ ਇੱਕ ਛਿਆਸੀ। ਦੋਨੇ ਨੰਬਰਾਂ ਤੋਂ ਕਿਸੇ ਤੇ ਮਰਜ਼ੀ ਕਾਲ ਕਰ ਲਿਓ। ਤੇ ਜਿਹੜਾ ਇਹ ਪਿੰਡ ਆ ਘਾਂਗਾ ਕਲਾਂ, ਇਹ ਮੁਕਤਸਰ ਤੋਂ ਤਕਰੀਬਨ ਬਾਈ ਤੇਈ ਕਿਲੋਮੀਟਰ ਦੂਰ ਆ, ਜਲਾਲਾਬਾਦ ਰੋਡ ਤੇ, ਮੇਨ ਹਾਈਵੇ ਤੋਂ ਥੋੜ੍ਹਾ ਜਿਹਾ ਪਾਸੇ ਹਟਵਾਂ ਪਿੰਡ ਆ ਇਹ, ਦੋ ਤਿੰਨ ਕਿਲੋਮੀਟਰ ਪਾਸੇ ਹਟਵਾਂ। ਤੇ ਬਛੇਰੀ ਚੰਗੀ ਬੜੀ ਆ, ਨਿਖਰਦੀ ਤੁਰੀ ਆਉਂਦੀ ਆ, ਸੋਹਣੀ ਬਛੇਰੀ ਆ, ਬਾਡੀਦਾਰ ਘੋੜੀ ਬਣਨਾ। ਬਾਕੀ ਜਿਹੜੀ ਰੇਟ ਦੀ ਗੱਲਬਾਤ ਆ ਉਹ ਤੁਹਾਡੇ ਨਾਲ ਫੋਨ ਤੇ ਕਰੂਗਾ ਬਾਈ ਬਲਵੰਤ। ਤੇ ਇਹਦੀ ਜਿਹੜੀ ਮੰਗ ਹੀ ਦੋਸਤੋ, ਤੇ ਪਹਿਲਾਂ ਵੀ ਇਦੋਂ ਪਹਿਲਾਂ ਵਾਲੀ ਜਿਹੜੀ ਬਛੇਰੀ ਵੇਚੀ ਸੀ ਉਹ ਵੀ ਅਰਜਨ ਰੌਲੀ ਵਾਲੇ ਦੀ ਹੋਈ ਸੀ, ਤੇ ਉਦੋਂ ਪਹਿਲਾਂ ਇੱਕ ਬਛੇਰੀ ਹੋਰ ਵੇਚੀ ਸੀਗੀ।
ਉਹ ਵੀ ਬਹੁਤ ਵੱਡੀ ਬਣੀ ਆ। ਦੋਨੇ ਬਛੇਰੀਆਂ ਪਹਿਲਾਂ ਵਾਲੀਆਂ ਵੀ ਬੜੀਆਂ ਚੰਗੀਆਂ ਸੀ। ਘੋੜੀ ਬੱਚੇ ਚੰਗੇ ਦਿੰਦੀ ਆ, ਚੰਗੇ ਹਾਈਟ ਕਰਦੇ ਆ ਇਹਦੇ ਬੱਚੇ। ਸੋ ਕਾਲ ਕਰ ਲਿਓ ਜਿਹਨੇ ਕੱਦ ਕਾਠ ਕਰਨ ਵਾਲੀ, ਸ਼ੋ ਕੁਆਲਿਟੀ, ਬਾਡੀਦਾਰ ਬਣਨ ਵਾਲੀ ਘੋੜੀ ਬਛੇਰੀ ਖਰੀਦਣੀ ਹੋਈ ਮਿੱਤਰੋ। ਤੇ ਨੰਬਰ ਆਪਾਂ ਦੋਵੇਂ ਦੇ ਤੇ ਬਾਈ ਬਲਵੰਤ ਦੇ।